ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ ਤੇ ਟਾਈਮ ਹੈ ਦੁਪਹਿਰ ਦਾ। ਟਾਈਮ ਹੋ ਗਿਆ ਜੀ ਦੁਪਹਿਰ ਦਾ। ਆਪਾਂ ਬਣਾਵਾਂਗੇ ਅੱਜ ਕੱਚੇ ਆਲੂ ਦੀ ਤੇ ਪਿਆਜ਼ ਦੀ ਟਿੱਕੀ। ਆਲੂ ਉਬਾਲਦੇ ਨਹੀਂ ਹੈਗੇ, ਜਾਣੀ ਕਿ ਪੱਕ ਤਾਂ ਵਿੱਚ ਹੀ ਜਾਊਗਾ। ਤੁਸੀਂ ਹੱਸੋਗੇ ਭੈਣਾਂ ਵੀ ਕੱਚੇ ਆਲੂ ਨੂੰ ਕਹਿਤਾ। ਤੇ ਆਪਾਂ ਇਹਨਾਂ ਨੂੰ ਉਬਾਲਦੇ ਨਹੀਂ, ਛਿੱਲ ਕੇ ਤੇ ਕੱਦੂਕਸ ਕਰਾਂਗੇ। ਤੇ ਆਲੂ, ਗੰਢੇ ਨੇ ਜਿਹੜੇ, ਆਲੂ ਛਿੱਲ ਕੇ ਕੱਦੂਕਸ ਕਰਾਂਗੇ। ਜਿਹੜੇ ਆਪਣੇ ਗੰਢੇ ਨੇ, ਪਿਆਜ਼ ਜਾਣੀ ਕਿ ਉਹਨਾਂ ਨੂੰ ਬਰੀਕ ਚੀਰ ਕੇ ਬਰੀਕ ਗ੍ਰਾਈਂਡ ਕਰ ਲਾਂਗੇ ਗ੍ਰਾਈਂਡਰ ਨਾਲ, ਚਾਹੇ ਮਿਕਸੀ 'ਚ ਕਰ ਲਓ, ਚਾਹੇ ਜਿਵੇਂ ਆਪਾਂ ਕਰੇਲਿਆਂ ਦਾ ਮਸਾਲਾ ਬਣਾਉਂਦੇ, ਇਕੱਲੇ ਗ੍ਰਾਈਂਡ ਲਿਓ ਇਹ ਇਕੱਲੇ ਪਿਆਜ਼ ਤੇ ਆਲੂ ਅਲੱਗ ਆਪਾਂ ਛਿੱਲ ਕੇ ਕੱਦੂਕਸ ਕਰ ਲਵਾਂਗੇ। ਤੇ ਮੈਂ ਹਜੇ ਧੋ ਕੇ ਲਿਆਉਂਗੀ ਛਿੱਲ ਕੇ ਪਿਆਜ਼ ਤੇ ਆਲੂ, ਤੇ ਫਿਰ ਆਪਾਂ ਕੱਦੂਕਸ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕੱਦੂਕਸ ਕਰਨਾ। ਬਰੀਕ ਪਾਸੇ ਨਾਲ ਚੰਗੀ ਤਰ੍ਹਾਂ ਕੱਦੂਕਸ ਕਰਾਂਗੇ, ਉਬਾਲਣ ਦੀ ਲੋੜ ਨਹੀਂ। ਪਿਆਜ਼ ਤੇ ਆਪਾਂ ਆਲੂ ਦੀ ਟਿੱਕੀ ਬਣਾਵਾਂਗੇ ਦੁਪਹਿਰੇ। ਹੁਣ ਟਾਈਮ ਦੁਪਹਿਰ ਦਾ, ਚਾਹ ਨਾਲ ਖਾ ਲਾਂਗੇ ਸਾਰੇ। ਤੇ ਗਰਮੀ ਬਹੁਤ ਜ਼ਿਆਦਾ ਹੈਗੀ, ਕੀ ਕਰੀਏ। ਮੀਂਹ ਪੈ ਗਿਆ ਸੀ, ਹੁਣ ਦੁਬਾਰੇ ਮੀਂਹ ਆਊਗਾ। ਮੀਂਹ ਨਾਲ ਦੋ ਤਿੰਨ ਦਿਨ ਵਧੀਆ ਲੰਘ ਗਏ ਸੀ ਠੰਡ ਦੇ, ਦੋ ਦਿਨ ਹੀ ਵਧੀਆ ਲੰਘੇ ਸੀਗੇ, ਤੀਜੇ ਦਿਨ ਫੇਰ ਗਰਮੀ ਕਰ ਲਈ। ਵੀਰਵਾਰ ਨੂੰ ਪਿਆ ਸੀ ਮੀਂਹ, ਹਨਾ ਆਪਣੇ ਵੀ ਭੋਗ ਤੀ ਬੇਬੇ ਉਧਰ ਉਧਰ। ਤੜਕੇ ਆ ਉਹ 3 ਵਜੇ ਪੈਣ ਲੱਗਿਆ। ਬੁੱਧਵਾਰ ਰਾਤ ਸੀ, ਵੀਰਵਾਰ ਦਾ ਦਿਨ ਸੀ। ਤੇ ਅੱਜ ਹੈਗਾ ਜੀ ਸੋਮਵਾਰ, 24 ਜੂਨ। ਆਪਣੀ ਤਾਜ਼ੀਆਂ ਤਾਜ਼ੀਆਂ ਵੀਡੀਓ ਆ ਰਹੀਆਂ ਨੇ ਬਸ। ਆਥਣ ਨੂੰ ਮਸਾਂ ਬਣ ਤਿਆਰ ਹੋਊਗੀ। ਵੀਡੀਓ ਬਣਾਉਣ ਤੇ ਨਾ ਬਹੁਤ ਮਿਹਨਤ ਆਉਂਦੀ ਹੈਗੀ, ਹਜੇ ਆਪਣਾ ਬਹੁਤ ਕੰਮ ਪਿਆ ਕਰਨ ਵਾਲਾ, ਕੀ ਕਰੀਏ। ਸੁਖਮਨ, ਹੁਣ ਇਹ ਤੁਸੀਂ ਸੌਸ ਨਾਲ ਵੀ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ। ਮੈਂ ਆਪਦੇ ਪਿਆਜ਼ ਕੱਟ ਕੇ ਗ੍ਰਾਈਂਡ ਗਰੂੰਡ ਕਰ ਲਈਆਂ। ਸੁਖਮਨ ਕਰੂਗੀ ਆਪਣਾ ਆਹ ਬਰੀਕ ਪਿਆਜ਼ ਕੱਟ ਕੇ ਦਹੀਂ ਤਿਆਰ ਕਰਦੀ ਹੈਗੀ।
ਦਹੀਂ
ਤਿੰਨ ਪਿਆਜ਼ ਹੀ ਬਹੁਤ ਨੇ ਪੁੱਤ, ਠੀਕ ਹੈ? ਜਿੰਨੀ ਇੱਕ ਕੌਲਾ ਦਹੀਂ ਦਾ ਪਾ ਲਈ, ਤਿੰਨ ਪਿਆਜ਼ ਪਾ ਲਈ ਤੇ ਬਰੀਕ ਚੀਰ ਕੇ ਵਿੱਚ ਰਲਾ ਕੇ ਜੀਰਾ ਭੁੰਨ ਕੇ ਪਾ ਲਈ ਤਵੇ ਤੇ, ਤੇ ਬਾਕੀ ਕਾਲੀ ਮਿਰਚ ਪਾ ਲਈ, ਲਾਲ ਨਾ ਪਾਈਂ, ਨੂਣ ਪਾ ਲਈ, ਚੰਗਾ? ਇਹੋ ਜਿਹਾ ਕੁਛ ਪਾ ਲਈ ਦਹੀਂ 'ਚ। ਦਹੀਂ ਨਾਲ ਵੀ ਬਹੁਤ ਵਧੀਆ ਲੱਗਦੀ ਹੈ ਤੇ ਸੌਸ ਨਾਲ ਵੀ, ਪਰ ਸਾਡੇ ਸੌਸ ਅੱਜ ਹੈ ਨਹੀਂ, ਦਹੀਂ ਨਾਲ ਖਾ ਲਾਂਗੇ।
ਵਾਧੂ ਨੇ ਆ ਤਾਂ ਇੰਨੇ ਕੁ। ਤੇ ਜਿੰਨੇ ਆਪਾਂ ਪਿਆਜ਼ ਪਾਉਣੇ ਨੇ, ਓਨੇ ਆਪਾਂ ਆਲੂ ਪਾਉਣੇ ਨੇਗੇ। ਤਿੰਨ ਸੀ ਪਿਆਜ਼ ਹੋ ਗਏ, ਸੀ ਆਪਾਂ ਆਲੂ ਪਾ ਲਾਂਗੇ, ਛੇ ਆਲੂ ਪਾ ਲਾਂਗੇ, ਛੇ ਪਿਆਜ਼ ਹੋ ਜੀ। ਆਪਾਂ ਆਲੂ ਇਸ ਤਰ੍ਹਾਂ ਗ੍ਰਾਈਂਡ ਕਰ ਲਏ, ਆਪਾਂ ਬਣਾਵਾਂਗੇ ਥੋੜੇ ਜਿਹੇ, ਕਿਉਂਕਿ ਜ਼ਿਆਦਾ ਫਿਰ ਪਾਣੀ ਪੀਣਗੇ ਬੱਚੇ ਪੀ। ਇੱਧਰ ਆਪਾਂ ਤੇਲ ਧਰ ਲਿਆ ਤੇ ਇੱਧਰ ਆ ਆਪਣੇ ਆਲੂ ਨੇ ਜਿਹੜੇ ਕੱਦੂਕਸ ਕਰੇ ਹੋਏ ਛਿੱਲ ਕੇ, ਤੇ ਆਪਾਂ ਆ ਆਪਣੇ ਪਿਆਜ਼ ਨੇ, ਇਹਨਾਂ ਲਈ ਬਹੁਤ ਬਣ ਜਾਣਗੇ ਕਿਉਂਕਿ ਵਿੱਚ ਬੇਸਣ ਪਊ ਨਾ। ਤੇ ਆਪਾਂ ਇਹਨਾਂ ਨੂੰ ਨਾ ਕਰ ਲਾਂਗੇ, ਨਿਚੋੜ ਲਾਂਗੇ ਇਹਦਾ ਪਾਣੀ, ਜਿੰਨਾ ਵੀ ਪਾਣੀ ਹੋਵੇ ਚ ਨਿਚੋੜ ਲਿਓ ਤੁਸੀਂ, ਆਲੂ 'ਚ, ਪਿਆਜ਼ 'ਚ, ਗ੍ਰਾਈਂਡ ਕਰੇ ਹੋਏ 'ਚ। ਕਿਉਂ ਧੋਤੇ ਹੁੰਦੇ ਨੇ ਨਾ, ਪਾਣੀ ਮੱਲੋ ਮੱਲੀ ਜ਼ਿਆਦਾ ਹੁੰਦਾ ਹੈਗਾ। ਜਿਵੇਂ ਆਪਾਂ ਰਾਇਤੇ ਦਾ ਪਾਣੀ ਨਿਚੋੜਦੇ ਹੁੰਦੇ, ਇਸ ਤਰ੍ਹਾਂ ਨਿਚੋੜ ਲਾਂਗੇ। ਬਸ ਤੇਲ ਗਰਮ ਹੁੰਦੇ ਹੁੰਦੇ ਆਪਣਾ ਆਟਾ ਤਿਆਰ ਹੋ ਜਾਊਗਾ, ਘੋਲ ਤਿਆਰ ਹੋ ਜਾਊਗਾ। ਜਿਵੇਂ ਕਿ ਆਟਾ ਗੁੰਦ ਲਾਂਗੇ ਆਪਾਂ। ਦੇਖੋ, ਸੱਤ ਅੱਠ ਪਿਆਜ਼ ਤੀ, ਪੰਜ ਆਲੂ ਦੇ ਵਿੱਚ। ਮੈਂ ਫਿਰ ਬਾਹਲੇ ਉਹੀ ਗੱਲ ਆ, ਪਾਣੀ ਪੀ ਜਾਣਗੇ ਬੱਚੇ। ਇੰਨਾ ਹੀ ਇਹ 'ਚ ਆਟਾ ਪਊ, ਵਾਧੂ ਹੋ ਜਾਣਗੇ। ਇਹ ਤਾਂ ਕੁੱਟਿਆ ਹੋਇਆ ਦੇਖੋ, ਇੰਨਾ ਸਮਾਨ ਹੋ ਗਿਆ ਇਹ ਆਪਣਾ। ਇਹਦੇ ਵਿੱਚ ਆਪਾਂ ਪਾਵਾਂਗੇ ਬੇਸਣ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਮਿਰਚ ਪਾਉਣਾ। ਫਿਰ ਥੋੜੀ ਜਿਹੀ ਕਾਲੀ ਮਿਰਚ ਜ਼ਰੂਰ ਪਾ ਲਿਓ, ਕਿਉਂਕਿ ਆਲੂ ਆ ਹਨਾ ਕੱਚਾ ਗਾ। ਤੇ ਜੀਰਾ, ਲਾਲ ਮਿਰਚ
ਥੋੜੀ ਥੋੜੀ।
ਠੀਕ ਆ ਜੀ, ਇਹ ਸਮਾਨ ਆਪਣਾ ਹੋ ਗਿਆ। ਇਹਦੇ ਵਿੱਚ ਹੁਣ ਪਾਣੀ ਨਹੀਂ ਪੈਂਦਾ। ਪਾਣੀ ਕਿਉਂ ਨਹੀਂ ਪੈਂਦਾ? ਪਾਣੀ ਇਹ 'ਚ ਆਹ ਸੀਗਾ, ਆਪਾਂ ਪਾਣੀ ਇਹ ਚੋਂ ਕੱਢਿਆ ਆਲੂਆਂ ਚੋਂ, ਤਾਂ ਕਰਕੇ ਇਹ 'ਚ ਪਾਣੀ ਨਹੀਂ ਪੈਂਦਾ। ਕੱਟ ਕੇ ਜਾਂਦਾ ਚੁੱਲ੍ਹਾ ਜਿਹਾ, ਪਤਾ ਨਹੀਂ ਕੀ ਹੋ ਗਿਆ। ਕੱਲ ਮੈਥੋਂ ਚਾਹ ਨਿਕਲ ਗਈ ਵਿੱਚ। ਤੁਸੀਂ ਐਂ ਇਸ ਤਰ੍ਹਾਂ ਆਟਾ ਤਿਆਰ ਕਰ ਲਿਓ, ਕਿਉਂਕਿ ਬਹੁਤ ਛੇਤੀ ਬਣਦੇ ਨੇ। ਕਿਉਂ ਆਪਾਂ ਜਿਹੜੇ ਆਲੂ ਗ੍ਰਾਈਂਡ ਕਰਨੇ ਨੇਗੇ, ਕੱਦੂਕਸ ਕਰਨੇ ਨੇ, ਉਹ ਪੱਖੇ ਥੱਲੇ ਬਹਿ ਕੇ ਕਰ ਲੈਣੇ ਆ। ਪਿਆਜ਼ ਇਹ ਕਿਹੜਾ ਬਾਲਣੇ ਨੇ, ਆਲੂ ਕੱਚੇ ਆਲੂ ਦੀ ਆ ਸਾਰਾ ਕੁਛ। ਇਹਦੇ 15-20 ਟਿੱਕੀਆਂ ਬਣ ਜਾਣਗੀਆਂ, ਇਹੀ ਵਾਧੂ ਨੇ ਇਹਨਾਂ ਨੂੰ।
ਚਲੋ ਜੀ, ਮੈਂ ਆਟਾ ਇਸ ਤਰ੍ਹਾਂ ਤਿਆਰ ਕਰ ਲਿਆ ਗਾ। ਹੁਣ ਨਾ ਮੈਂ ਹੱਥ ਧੋ ਲਾਂ। ਆਪਾਂ ਨੇ ਇਸ ਤਰ੍ਹਾਂ ਪੇੜਾ ਕਰ ਲੈਣਾ, ਟਿੱਕੀ ਬਣਾ ਲੈਣੀ। ਕਿਸ ਲੋਟ ਬਣਾ ਮਰਜ਼ੀ ਬਣਾਓ, ਹੱਥ ਤੇ ਤੇਲ ਲਾ ਕੇ ਬਣਾਇਓ, ਕਿਉਂਕਿ ਬੇਸਣ ਤਾਂ ਊਈਂ ਹੱਥਾਂ ਨਾਲ ਲਹਿੰਦਾ ਹੈਗਾ, ਹਨਾ। ਇਸ ਤਰ੍ਹਾਂ ਵੱਡੀ, ਛੋਟੀ, ਮੋਟੀ, ਪਤਲੀ, ਉਹ ਆਪਦੇ ਹਿਸਾਬ ਨਾਲ। ਗੁਰਲੀਨ, ਪਾ ਲਾ ਪੁੱਤ, ਆਹ ਵੱਡੇ ਆਹ ਵਿਚਾਲੜੇ ਕੌਲੇ ਚ ਪਾ ਲਾ ਦਹੀਂ, ਏਸੀ ਵਾਲੇ ਕਮਰੇ 'ਚ ਬਹਿ ਕੇ ਖਾ ਲਿਓ। ਆਹ ਪਲੇਟ ਧਰ ਲੈ, ਪਲੇਟ ਆ ਪਈ ਆ ਦਹੀਂ ਪੁੱਤ। ਬਸ ਆ ਇਹਨਾਂ ਨੂੰ ਸਾਨੂੰ ਚਾਰਾਂ ਪੰਜਾਂ ਨੂੰ ਮੁੱਕਦੀ ਨਹੀਂ ਹੈਗੀ ਇੰਨੀਆਂ ਟਿੱਕੀਆਂ। ਕੱਚੇ ਪਿਆਜ਼ ਦੀ ਟਿੱਕੀ, ਕੱਚੇ ਆਲੂ ਦੀ ਟਿੱਕੀ, ਪੱਕ ਤਾਂ ਵਿੱਚ ਜਾਊਗਾ ਹੀ ਆਪੇ। ਹੋਰ ਪਾ ਲਾ ਤਿੰਨ ਜਣੀਆਂ, ਹੋਰ ਲੈ ਜਾਓ ਫਿਰ। ਤੁਸੀਂ ਘਿਓ ਵੀ ਲਾ ਸਕਦੇ ਹੋ, ਤੁਸੀਂ ਰਿਫਾਈਂਡ 'ਚ ਵੀ ਬਣਾ ਸਕਦੇ ਹੋ, ਕਾਸੇ ਮਰਜ਼ੀ 'ਚ ਬਣਾ ਸਕਦੇ ਹੋ ਇਹਨਾਂ ਨੂੰ। ਹਾਂ, ਇਸ ਧਰ ਦੀ ਪੁੱਤ ਟਿੱਕੀ। ਇਹ 'ਚ ਇੱਕ ਚਮਚਾ ਧਰ ਲੈ ਧੀਏ। ਵੱਡੀ ਛੋਟੀ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋਗੇ। ਤੇ ਆਪਾਂ ਹੁਣ ਇਹਦਾ ਪਾਸਾ ਪਲਟਾਂਗੇ। ਪੱਕ ਗਈ ਨਾ, ਸੌਖੇ ਤਰੀਕੇ ਨਾਲ ਹੀ ਪਾਸਾ ਪਲਟਿਆ ਗਿਆ ਰਾਜੇ। ਜਦੋਂ ਪੱਕ ਗਈਆਂ ਬਸ ਬਾਹਰ ਕੱਢ ਲਓ। ਆਪਾਂ ਹੋਰ ਬਣਾ ਕੇ ਪਾ ਲੈਣੇ ਇੱਕ ਸਾਈਡ ਤੇ, ਕਿਉਂਕਿ ਇੱਕ ਸਾਈਡ ਹੁਣ ਵਿਹਲੀ ਹੋ ਗਈ ਨਾ, ਉੱਤੇ ਦੂਜੀਆਂ ਪੱਕ ਜਾਣਗੀਆਂ। ਹੈਂ ਗੁਰਲੀਨ, ਤੂੰ ਗੱਲ ਕਿਉਂ ਨਹੀਂ ਸੁਣਾਉਂਦੀ? ਕਹਿੰਦੇ ਬੋਲਦੇ ਨਹੀਂ ਹੈਗੇ ਆਪਣੇ ਵੀਵਰ, ਕਹਿੰਦੇ ਬੋਲਦੀ ਨਹੀਂ ਹੈਗੀ ਗੁਰਲੀਨ। ਹੈਂ, ਜੀ ਲੱਗ ਗਿਆ ਕਿ ਲੱਗਿਆ ਨਹੀਂ? ਦੱਸ ਦੇ ਪੁੱਤ ਇਹਨਾਂ ਨੂੰ।
ਹੈਂ? ਜੀ ਤਾਂ ਲੱਗ ਗਿਆ, ਊਈਂ ਲੱਗ ਗਿਆ।
ਜੀ ਲੱਗ ਗਿਆ, ਕਹਿੰਦੀ ਊਈਂ ਕਰੀ ਜਾਂਦੇ ਨੇਗੇ। ਜੀ ਮੇਰਾ ਲੱਗ ਗਿਆ। ਕਹਿੰਦੇ ਬੋਲਦੀ ਨਹੀਂ ਹੈਗੀ ਸਾਡੀ ਕੁੜੀ ਵੀ ਗੁਰਲੀਨ ਬੋਲਦੀ ਨਹੀਂ ਕਹਿੰਦੇ ਭਾਈ। ਬੋਲਦੀ ਤਾਂ ਵੈਸੇ ਹੀ ਊਈਂ ਹੈ। ਉਹ ਉੱਥੇ ਵੀਡੀਓ 'ਚ ਬੋਲਦੀ ਹੁੰਦੀ ਹੈ? ਮੈਂ ਤਾਂ ਨਹੀਂ ਕਦੇ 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 ਚੁਰਚਰੀ ਛੱਡਦਾ ਨਹੀਂ ਹੁੰਦੀ ਆ, ਹਨਾ?
ਮੈਂ ਤਾਂ ਘੱਟ ਹੀ ਬੋਲਦੀ ਹਾਂ।
ਹਾਂ, ਕਦੇ ਕਦੇ ਚੁਰਚਰੀ ਛੱਡਦੀ ਹੁੰਦੀ ਆ। ਤੇਰਾ ਡੈਡੀ ਜਮੀ ਨਹੀਂ ਬੋਲਦਾ ਹਨਾ ਵੀਡੀਓ 'ਚ?
ਡੈਡੀ ਤਾਂ ਸੰਗਦੇ ਨੇ।
ਰੋਟੀ ਜਿੰਨਾ ਟਾਈਮ ਨਹੀਂ ਲੱਗਿਆ ਬਣਾਉਣ ਜਿੰਨਾ।
ਜੀ। ਮੈਂ ਐਂ ਕਹਿੰਦੀ ਵੀ ਘੱਟ ਮੈਂ ਜਾਣ ਕੇ ਇਹ ਤੇ ਉਹ ਕਰਿਆ ਗੈਸ ਤੇ, ਤਾਂ ਹੀ ਨਹੀਂ ਚਲਾਇਆ, ਕਿਉਂਕਿ ਜਿੰਨਾ ਆਪਾਂ ਘੱਟ ਸੇਕ ਤੇ ਬਣਾਵਾਂਗੇ ਓਨੇ ਵਧੀਆ ਬਣਦੀ ਆਪਣੇ, ਵਿੱਚੋਂ ਕੱਚੀ ਨਹੀਂ ਰਹਿੰਦੀ। ਫਿਰ ਜਦੋਂ ਬਾਹਰ ਨਿਕਲਿਆ ਪੂਰ ਤਾਂ ਹੁਣ ਦਿਖਾਵਾਂਗੇ। ਤੇ ਗੁਰਲੀਨ ਨੇ ਤਿਆਰੀ ਕਰ ਲਈ ਹੈਗੀ। ਪਾਣੀ ਲੈ ਜਿਓ ਕੋਠੇ ਤੇ। ਗੁਰਲੀਨ, ਭਰ ਲੈ ਪੁੱਤ ਵੱਡਾ ਕੱਪ, ਜਾਂ ਆਹ ਕੈਂਪਰ ਚੱਕ ਲਈਓ ਕੋਠੇ ਵਾਲਾ।
ਹੂੰ।
ਆਹ ਭਰ ਲੈ, ਤਿੰਨਾਂ ਨੂੰ ਨੀ ਮੁੱਕਣਾ ਸੋਨੂੰ ਭੈਣਾਂ ਨੂੰ। ਫਿਰ ਹੋਰ ਲੈ ਜਾਓ ਆ ਕੇ, ਨੇ ਰੜ ਜਾਣਗੇ, ਗਰਮ ਗਰਮ ਹੀ ਵਧੀਆ ਲੱਗਣਗੀਆਂ ਇਹ ਤਾਂ। ਇਹ ਬੇਸਣ ਵਾਲੀਆਂ ਨੇਗੀਆਂ ਵਾਧੂ, ਦੋ ਪੂਰ ਹੋਰ ਬਣ ਜਾਣਗੇ। ਕੈ ਬਣ ਗਈਆਂ ਇਹ? 3, 6, 9, 10 ਦੇ ਚ ਨੇ, 10 12 ਹੋਰ ਬਣ ਜਾਣਗੀਆਂ, ਵਾਧੂ ਨੇ। ਫਿਰ ਨਾ ਜੇ ਵੱਧ ਬਣਾ ਲੈਣੇ ਜੀ, ਬੱਚੇ ਉਸ ਹਿਸਾਬ ਨਾਲ ਖਾਈ ਜਾਂਦੇ ਨੇ, ਕਿਉਂਕਿ ਗਰਮੀ ਹੈ ਹਨਾ, ਉਨੀ ਕੁ ਚੀਜ਼ ਬਣਾਉਣੇ ਆਂਗੇ, ਫਿਰ ਬੇਹੀ ਤਬੇਹੀ ਜੀ ਖਰਾਬ ਹੋ ਜਾਂਦੀ ਹੈ। ਲੋ ਆਹ ਚਾਰ ਬਣ ਗਈਆਂ, ਦੇਖ ਲਓ। ਇਹ ਲੈ ਜਾਣਗੀਆਂ ਫਿਰ। ਸਨੈਪ ਪਾ ਲਿਓ ਆਪਦੀ, ਸਨੈਪ ਪਾਉਣੀ ਹੋਈ, ਠੀਕ ਹੈ। ਕਿੰਨਾ ਕਿਹੜੀਆਂ ਕਿਹੜੀਆਂ ਭੈਣਾਂ ਦੇ ਬੱਚੇ ਸਨੈਪ ਪਾਉਂਦੇ ਨੇ? ਸਾਡੇ ਮਨਵੀਰ, ਗੁਰਲੀਨ, ਸੁਖਮਨ, ਗੁਰਮਨ, ਬਹੁਤ ਸਾਰੀਆਂ ਸਹੇਲੀਆਂ ਨੇ ਇਹਨਾਂ ਦੀਆਂ। ਹਰ ਰੋਜ਼ ਦੁਪਹਿਰ ਕੁਛ ਨਾ ਕੁਛ ਬਣਦਾ, ਰੋਜ਼ ਸਨੈਪ ਪੈ ਰਹੀ ਹੈ। ਕਦੇ ਚੌਲ ਬਣਾ ਲਏ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ। ਦੇਖੋ, ਜਮਾ ਨਹੀਂ ਟੁੱਟੀ ਹੈਗੀ। ਤੁਸੀਂ ਵੀ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ, ਬੱਚਿਆਂ ਦੇ ਦਿਨ ਥੋੜ੍ਹੀ ਰਹਿ ਗਏ ਵਿਚਾਰਿਆਂ ਦੇ। ਠੀਕ ਹੈ ਜੀ। ਜਿਵੇਂ ਧੋਖਾ ਦੇਊਗਾ, ਕੱਟਣ ਲੱਗ ਗਿਆ, ਇਹਦੇ ਵਿੱਚ ਦੁੱਧ ਪੈ ਗਿਆ।
ਸਾਡਾ ਤਾਂ ਆਪ ਖਰਾਬ ਹੋਇਆ ਪਿਆ।
ਖਰਾਬ ਹੋਇਆ ਪਿਆ ਤੁਹਾਡਾ?
ਸਾਨੂੰ ਜਿਹੜਾ ਲਿਆ ਆਪਦਾ ਲਿਆਂਦਾ ਸੀ, ਉਹ ਖਰਾਬ ਹੋ ਰਿਹਾ। ਇੱਕ ਅਸੀਂ ਦੂਜਾ ਲਿਆਏ ਸੀ, ਉਹਦਾ ਦੁਕਾਨਦਾਰ ਦਾ ਕੁੱਤਾ ਸੀ, ਉਹ ਖਰਾਬ ਹੋ ਗਿਆ। ਹੁਣ ਤੁਸੀਂ ਗੈਸ ਤੇ ਵਰਤੇ ਸਾਰਾ।
ਲੋ ਜੀ, ਬੱਚਿਆਂ ਨੂੰ ਖਾ ਲੈਣ ਦੇ, ਆਪਾਂ ਫੇਰ ਮਿਲਦੇ ਹਾਂ ਖਾ ਕੇ, ਠੀਕ ਆ। ਲੋ ਜੀ, ਆਪਾਂ ਜਿਹੜਾ ਟਾਈਮ ਹੈ ਹੁਣ 4:30 ਹੋ ਗਏ ਨੇ। ਮੈਂ ਹੁਣ ਦਾਲ ਧਰੀ ਹੈ, ਕਿਉਂਕਿ ਫਿਰ ਅਸੀਂ ਚਾਹ ਪਾਣੀ ਪੀ ਕੇ ਦੁਪਹਿਰ ਦਾ ਫਿਰ ਬੈਠ ਗਈਆਂ ਸੀਗੀਆਂ ਤੇ ਮੈਂ ਮੱਝਾਂ ਮੁੱਝਾਂ ਬੰਨ੍ਹ ਕੇ ਫਿਰ ਬੈਠ ਗਈ ਸੀ। ਕਿਉਂ ਹਜੇ ਮੈਂ ਕਿਹਾ ਫਿਰ ਉਹੀ ਆਥਣੇ ਹੈ ਨਾ, ਬਸ ਕਾਹਲ ਨਾਲ ਕਰ ਲਾਂਗੇ ਕੰਮ। ਧੁੱਪ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਧੁੱਪ ਦੇ ਵਿੱਚ ਪਤਾ ਨਹੀਂ ਕਿਉਂ ਅੱਖਾਂ ਲਾਲ ਹੋ ਜਾਂਦੀਆਂ ਨੇ। ਹਾਂ, ਮੱਝਾਂ ਮੁੱਝਾਂ ਬੰਨੀਆਂ ਨੇਗੀਆਂ, ਅੱਖਾਂ ਲਾਲ ਹੋ ਗਈਆਂ ਬੰਦੇ ਧੁੱਪ 'ਚ ਤੁਰੇ ਫਿਰੇ ਬਿਨਾਂ। ਹੁਣ ਮੈਂ ਟੈਂਕੀ 'ਚ ਛੱਡ ਕੇ ਆਈ ਹਾਂ ਜੀ ਮੋਟਰ, ਦਾਲ ਨੂੰ ਲਾਇਆ ਤੜਕਾ, ਅੱਜ ਦਾਲ ਬਣਾਈ ਆਪਾਂ ਨੇ। ਸਬਜ਼ੀਆਂ ਵਾਲਾ ਗਰਮੀ ਜ਼ਿਆਦਾ ਕਰਕੇ ਸਬਜ਼ੀ ਲੱਗਣੋਂ ਹਟ ਗਈ ਤੇ ਭਾਈ ਵੀ ਨਹੀਂ ਆਉਂਦੇ ਹੈਗੇ ਸਬਜ਼ੀ ਵਾਲੇ, ਕਿਉਂਕਿ ਹੁਣ ਸਬਜ਼ੀ ਗਰਮੀ ਬਹੁਤ ਜ਼ਿਆਦਾ ਪਈ, ਅੱਗ ਹੈ ਨਾ, ਰੱਬ ਤੋਂ ਅੱਗ ਬਹੁਤ ਜ਼ਿਆਦਾ ਡਿੱਗੀ ਹੈਗੀ, ਸਬਜ਼ੀਆਂ ਲੱਗਣੋਂ ਹਟ ਗਈਆਂ ਤੇ ਸਬਜ਼ੀ ਵਾਲੇ ਵੀ ਵਿਚਾਰੇ ਕਿ ਵੀ ਕਿੱਥੋਂ ਲੈ ਕੇ ਆਉਣ ਸਬਜ਼ੀ। ਸਬਜ਼ੀ ਮੰਡੀ 'ਚ ਕਹਿੰਦੇ ਮਹਿੰਗਾਈ ਬਾਹਲੀ ਆ, ਵੀ ਸਾਨੂੰ ਪੜਤਾ ਨਹੀਂ ਪੈਂਦਾ ਹੈਗਾ। ਤੇ ਅੱਜ ਧਰੀ ਹੈ ਜੀ ਆਪਾਂ ਮੂੰਗੀ ਦੀ ਦਾਲ। ਹੁਣ ਮੈਂ ਤੜਕਾ ਤੁੜਕਾ ਲਾ ਦਿੱਤਾ ਗਾ, ਤੜਕਾ ਲਾ ਕੇ ਧਰੀ ਹੈ ਮੂੰਗੀ ਦੀ ਦਾਲ, ਫਿਰ ਨਹੀਂ ਉਬਲੀ ਜਾਂਦੀ ਹੈ। ਮੈਂ ਕਿਹਾ ਮੈਂ ਤੜਕਾ ਲਾ ਕੇ ਚਲੋ ਉੱਧਰ ਆਪਣੀਆਂ ਮੱਝਾਂ ਮੁੱਝਾਂ ਸਾਂਭ ਲੂੰਗੀ, ਨਮਾ ਦੂੰਗੀ, ਗੋਹਾ ਸਿੱਟ ਲੂੰਗੀ ਤੇ ਨੇ ਸਰਦਾਰ ਜੀਆਂ ਨੂੰ ਕਰਦੀ ਆਂਗੀ ਫੋਨ, ਆ ਕੇ ਟੋਕਾ ਕਰ ਜਾਣਗੇ ਹੈ ਨਾ। ਹੁਣ ਪਤਾ ਹੀ ਹੈ ਵੀ ਆਥਣ ਦੇ ਕੰਮ ਹੋ ਗਏ ਨੇ ਤੇ ਸ਼ੁਰੂ ਹੋਣਗੇ ਹੁਣ ਆਥਣ ਦੇ ਕੰਮ। ਤੇ ਬਸ ਦਾਲ ਅਸੀਂ ਅੱਜ ਹੁਣ ਇੱਕ ਡੰਗ ਦੀ ਧਰੀ ਆ, ਤੜਕੇ ਬਣੂਗਾ ਜੀ ਆਪਣੇ ਰਾਇਤਾ। ਅੱਜ ਹੈਗੀ ਆ ਜੀ 24 ਜੂਨ ਤੇ ਬਸ ਮਸਾਂ ਗਰਮੀ 'ਚ ਨਾ ਕੰਮ ਹੁੰਦਾ ਨਾ ਵਲੌਗ ਬਣਦਾ, ਬਹੁਤ ਹੀ ਕੰਮ ਹੈ ਨਾ ਹੋ ਜਾਂਦੇ ਨੇ। ਐਂ ਹੋ ਜਾਂਦੇ ਧੁੱਪ ਚੜ੍ਹਨ ਤੋਂ ਪਹਿਲਾਂ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਫਿਰ ਮੈਨੂੰ ਔਖਾ ਹੋ ਜੂ ਜਦੋਂ ਸੁਖਮਨ ਹੋਰੀਂ ਵਗ ਗਏ, ਕਿਉਂਕਿ ਸਰਦਾਰ ਜੀਆਂ ਨੇ ਤਾਂ ਹੁਣ 2 ਮਹੀਨੇ 3 ਪੂਰਾ ਖੇਤ ਕੰਮ ਆਗਾ, ਵਲੌਗ ਬਣਾਉਣ ਦਾ ਔਖਾ ਹੋ ਜੂਗਾ। ਚਲੋ ਦੇਖਾਂਗੇ ਜਿਵੇਂ ਚੱਲਿਆ ਕੰਮ ਚਲਾਵਾਂਗੇ ਹੈ ਨਾ। ਵਾਹਿਗੁਰੂ ਤੰਦਰੁਸਤੀ ਰੱਖੇ। ਬਸ ਸਕੂਲ 'ਚ ਲੱਗਣ 'ਚ ਵੀ ਥੋੜ੍ਹੇ ਜਿਹੇ ਦਿਨ ਰਹਿ ਗਏ, ਅੱਜ 24 ਤਰੀਕ ਹੋ ਗਈ, 6 ਕੁ ਦਿਨ ਰਹਿ ਗਏ, 6-7 ਕੁ ਦਿਨ ਬਸ। ਆਉਂਦੇ ਸੋਮਵਾਰ ਨੂੰ ਸਕੂਲ ਲੱਗੂਗਾ ਬੱਚਿਆਂ ਦਾ ਤੇ ਚਾਈਂ ਚਾਈਂ ਜਾਣਗੇ। ਹਜੇ ਸੁਖਮਨ ਹੋਰਾਂ ਦੀ ਵਰਦੀ ਲਿਆ ਕੇ ਸਿਲਾਈ ਕਰਾਉਣੀ ਹੈਗੀ, ਪਤਲੀ ਹੈ ਨਾ, ਮੋਟੀਆਂ ਨੇ ਉਹ ਸਲਵਾਰਾਂ, ਗਰਮੀ ਆ ਬਹੁਤ ਜ਼ਿਆਦੇ, ਕੋਈ ਪਤਲਾ ਜਿਹਾ ਕੱਪੜਾ ਲਿਆ ਕੇ ਵਰਦੀ ਸਿਲਾਈ ਕਰਾਉਣੀ ਉਹਨਾਂ ਦੀ। ਤੇ ਬਸ ਟਾਈਮ ਹੀ ਨਹੀਂ ਲੱਗਦਾ ਸਰਦਾਰ ਜੀਆਂ ਨੂੰ। ਤੇ ਅੱਜ ਕਿਹਾ ਸੀ, ਕਹਿੰਦੇ ਬਸ ਕੱਲ੍ਹ ਦਾ ਦਿਨ ਵੱਧ ਕੰਮ ਆ, ਫਿਰ ਚੱਲ ਦੁਪਹਿਰੇ ਜਾ ਕੇ ਕਹਿੰਦੇ ਲਿਆਵਾਂਗੇ। ਨੇ ਗੁਰਲੀਨ ਆਈ ਆ, ਉਹਨੂੰ ਝੁੱਗਾ ਚੁੰਨੀ ਲਿਆ ਦਾਂਗੇ ਕੋਈ। ਮੈਂ ਆਮਣੀ ਨੂੰ ਉਡੀਕਦੀ ਸੀਗੀ ਤੇ ਉਹਨਾਂ ਨੇ ਮਿਸਤਰੀ ਹਟ ਗਿਆ ਕੱਲ੍ਹ, ਤੇ ਅੱਜ ਕਹਿੰਦੀ ਮੈਂ ਸਾਫ਼ ਸਫਾਈਆ ਕਰਦੀ ਹਾਂ। ਕਿਹਾ ਸੀ ਮੈਂ ਕਿਹਾ ਚੱਲ ਤੇਰੀ ਨਣਦ ਆਈ ਹੋਈ ਆ 2 ਦਿਨ, ਮੈਂ ਕਿਹਾ ਇਹ ਰਹਿ ਪਊਗੀ, ਤੂੰ ਆ ਜਾ।
ਦੇਖੋ ਕੀ ਕਹਿੰਦੀ ਹੈਗੀ। ਤੇ ਕੱਪੜਾ ਲੀੜਾ ਭਾਈ ਲੈ ਜਾ, ਦਵਾ ਜਾਣੇ, ਨਹੀਂ ਸਾਨੂੰ ਦਵਾ ਜਾ, ਹਨਾ। ਅਸੀਂ ਤਾਂ ਲਿਆਏ ਵੀ ਚੱਲ ਐਂ ਹੁੰਦਾ ਵੀ ਮਾਣ ਤਾਣ ਹੋ ਜਾਂਦਾ ਕੁੜੀਆਂ ਨੂੰ, ਹੋਰ ਤਾਂ ਕੀ ਆ, ਹਨਾ। ਕੋਈ ਕੱਪੜਿਆਂ ਕੰਨੀਓਂ ਭੁੱਖਾ ਨਹੀਂ ਹੁੰਦਾ, ਕੋਈ ਉਹ ਨਹੀਂ ਹੁੰਦੀ ਵੀ ਐਂ ਨਹੀਂ ਹੁੰਦਾ ਵੀ ਆਹ ਕੋਈ ਕੱਪੜੇ ਉਹੀ ਨੇ, ਉਹੀ ਪਾਉਣੇ ਨੇ, ਇਹ ਮਾਣ ਤਾਣ ਹੁੰਦਾ ਗਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਹੁਣ ਮੇਰਾ ਮਤਲਬ ਇੰਡਕਸ਼ਨ ਵੀ ਖਰਾਬ, ਧੋਖਾ ਦੇਊਗਾ, ਤੋਂ ਇੰਨਾ ਕੰਮ ਆ, ਘਟਣ ਲੱਗ ਗਿਆ, ਪਤਾ ਨਹੀਂ ਕੀ ਗੱਲ ਇਹ। ਉਧਰ ਮੱਝਾਂ ਨਵਾਉਣ ਜਾਂਦੀ ਆ, ਗੌਰ ਕਰਨੀ ਪਊਗੀ ਵੀ ਘਟ ਨਾ ਜਾਵੇ। ਪਤਾ ਨਹੀਂ ਕਿਉਂ ਕੱਲ੍ਹ ਚਾਹ ਨਿਕਲ ਗਈ, ਉਹ ਉਹਦਾ ਕੱਟਣ ਜੇ ਲੱਗ ਗਿਆ। ਨਹੀਂ ਸਰਦਾਰ ਜੀ ਤੋਂ ਪਈਆਂ ਮੇਰੇ ਗਾਲਾਂ, ਕਹਿੰਦੇ ਤੁਸੀਂ ਤਾਂ ਗਏ ਚੁੱਲ੍ਹੇ ਖਰਾਬ ਕਰਤੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਸੁਖਮਨ ਹੋਰਾਂ ਗਈਆਂ ਹੋਈਆਂ ਟਿਊਸ਼ਨ ਤੇ, ਗੁਰਲੀਨ ਬੈਠੀ ਆ ਉੱਪਰ ਟੀਵੀ ਦੇਖ ਰਹੀ ਹੈ। ਤੇ ਮੈਂ ਕਿਹਾ ਜੇ ਜੀ ਨਾ ਲੱਗਿਆ ਤਾਂ ਥੱਲੇ ਆ ਜੀਂ ਭਾਈ। ਥੱਲੇ ਮੈਂ ਕਿਹਾ ਗਰਮੀ ਬਾਹਲੀ ਆ, ਉੱਪਰ ਹੀ ਰਹੇ। ਤੇ ਊਂ ਤਾਂ ਆ ਜਾਣਗੀਆਂ 5 ਵਜੇ ਸੁਖਮਨ ਹੋਰੀਆਂ, ਤੇ ਨਹੀਂ ਮੈਂ ਉਹਨਾਂ ਦੇ ਨਾਲ ਤੋਰਦਾ ਹਨਾ, ਫਿਰ ਗਰਮੀ ਹੈ ਵਿਚਾਰੀ, ਕਿ ਊਂ ਕਮਜ਼ੋਰ ਜੀ ਹੈ। ਤੁਹਾਨੂੰ ਪਤਾ ਹੀ ਲੱਗਦਾ ਹੋਊ ਗੁਰਮਨ ਦਾ ਤੇ ਆਪਣੀ ਗੁਰਲੀਨ ਦਾ 1.5 ਮਹੀਨੇ ਦਾ ਫਰਕ ਹੈ। ਗੁਰਮਨ 1.5 ਮਹੀਨਾ ਵੱਡੀ ਹੈ, ਗੁਰਲੀਨ ਛੋਟੀ ਹੈ, ਇੰਨਾ ਫਰਕ ਹੈਗਾ ਜੌੜੇ ਪਕੌੜਿਆਂ ਦਾ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।